ਡੰਡੌਤ ਬੰਦਨਾ ਅਨਕ ਵਾਰ, ਸਰਬ ਕਲਾ ਸਮਰਾਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਮਾਲਕ ਮੇਰੇ ਧੰਨ ਜੀ ਧੰਨ ਬੋਲੋ ਸਾਰੇ, ਮਾਲਕ ਮੇਰੇ ਧੰਨ ਜੀ ਧੰਨ ਬੋਲੋ ਸਾਰੇ। ਉਪਮਾ ਮਹਿਮਾ ਜਿਨ੍ਹਾਂ ਦੀ ਹੈ ਅਗਮ ਅਪਾਰੇ, ਉਪਮਾ ਮਹਿਮਾ ਜਿਨ੍ਹਾਂ ਦੀ ਹੈ ਅਗਮ ਅਪਾਰੇ। ਮਿਹਰ ਦ੍ਰਿਸ਼ਟੀ ਜਿਨ੍ਹਾਂ ਦੀ ਠੱਗ ਪਾਪੀ ਤਾਰੇ, ਮਿਹਰ ਦ੍ਰਿਸ਼ਟੀ ਜਿਨ੍ਹਾਂ ਦੀ ਠੱਗ ਪਾਪੀ ਤਾਰੇ। ਜੋ ਵੀ ਆ ਕੇ ਢਹਿ ਪਿਆ ਇਹਨਾਂ ਦੇ ਦੁਆਰੇ, ਜੋ ਵੀ ਆ ਕੇ ਢਹਿ ਪਿਆ ਇਹਨਾਂ ਦੇ ਦੁਆਰੇ। ਭੁੱਖਾਂ ਸਭੇ ਮੇਟੀਆਂ ਭਰ ਗਏ ਭੰਡਾਰੇ, ਭੁੱਖਾਂ ਸਭੇ ਮੇਟੀਆਂ ਭਰ ਗਏ ਭੰਡਾਰੇ। ਅਮੁੱਲ ਪਦਾਰਥ ਮਿਲਦੇ, ਅਮੁੱਲ ਪਦਾਰਥ ਮਿਲਦੇ ਹੈ ਇਥੋਂ ਚਾਰੇ। ਸਭ ਸੰਕਟ ਸਭ ਬਿਘਨ ਜੀ ਹੈ ਜਾਂਦੇ ਟਾਰੇ। ਲੋਕ ਅਤੇ ਪਰਲੋਕ ਜੀ, ਲੋਕ ਅਤੇ ਪਰਲੋਕ ਜੀ ਇਥੋਂ ਜਾਣ ਸਵਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਪਿਆਰੇ ਬਾਬਾ ਜੀ ਦੀ ਅੰਮ੍ਰਿਤਮਈ ਬਾਣੀ ਸਰਵਣ ਕੀਤੀ ਆ ਸਾਰੀ ਸੰਗਤ ਨੇ। ਹੁਣ ਕਵਿਤਾ ਸਰਵਣ ਕਰੋ। ਕਵਿਤਾ ਦੀ ਟੇਕ ਹੈ ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ। ਕਿਵੇਂ ਬਾਬਾ ਜੀ ਦੇ ਪਿਆਰ 'ਚ ਖਿੱਚੀਆਂ ਸੰਗਤਾਂ ਬਾਬਾ ਜੀ ਦੇ ਸਮਾਗਮ ਦਿਹਾੜੇ ਆਉਂਦੇ ਨੇ, ਪੂਰਨਮਾਸ਼ੀਆਂ ਬਰਸ਼ੀਆਂ ਦੇ ਸਮਾਗਮ, ਹੋਰ ਵੀ ਸਮਾਗਮ ਆਉਂਦੇ ਨੇ ਤੇ ਸੰਗਤਾਂ ਦੇਖੋ ਕਿੱਥੋਂ ਕਿੱਥੋਂ। ਧੰਨ ਬਾਬਾ ਜੀ ਸੱਚੇ ਪਾਤਸ਼ਾਹ, ਸੋਲਨ, ਸ਼ਿਮਲਾ, ਦਿੱਲੀ, ਇੰਦੌਰ, ਦੇਖੋ ਬਾਬਾ ਜੀ ਕਿੱਥੇ ਕਿੱਥੇ, ਦੇਹਰਾਦੂਨ, ਪਟਨਾ ਸਾਹਿਬ, ਬਾਬਾ ਜੀ ਕਲਕੱਤੇ। ਬਾਬਾ ਜੀ ਨੇ ਹਿੰਦੁਸਤਾਨ ਦਾ ਕੋਈ ਕੋਨਾ ਨਹੀਂ ਛੱਡਿਆ ਜਿੱਥੇ ਬਾਬਾ ਜੀ ਨੇ ਸੱਚ ਦਾ ਪ੍ਰਚਾਰ ਨਾ ਕੀਤਾ ਹੋਵੇ, ਸੱਚੀ ਬਾਣੀ ਨਾ ਸੁਣਾਈ ਹੋਵੇ। ਸੰਗਤਾਂ ਨੂੰ ਤਾਰਦੇ ਤਾਰਦੇ ਬਾਬਾ ਜੀ ਪਟਨੇ ਤੋਂ ਹੁੰਦੇ ਹੋਏ ਕਲਕੱਤੇ ਸ਼ਹਿਰ ਜਾ ਰਹੇ ਨੇ। ਕਲਕੱਤੇ ਬਾਬਾ ਜੀ ਦੇ ਦੀਵਾਨ ਸਜੇ ਖਾਲਸਾ ਸਕੂਲ ਦੇ ਵਿੱਚ। ਸੋ ਦੀਵਾਨ ਸਜੇ, ਦੀਵਾਨਾਂ ਤੋਂ ਬਾਅਦ ਭਾਈ ਗੁਰਦਿਆਲ ਸਿੰਘ ਠੇਕੇਦਾਰ ਹੁੰਦਾ ਸੀ, ਉਹ ਕਹਿਣ ਲੱਗਾ, ਸੱਚੇ ਪਾਤਸ਼ਾਹ ਮੇਰੇ ਗ੍ਰਹਿ ਵਿਖੇ ਵੀ ਚਰਨ ਪਾਓ। ਬਾਬਾ ਜੀ ਨੇ ਬੇਨਤੀ ਮਨਜ਼ੂਰ ਕੀਤੀ। ਬਾਬਾ ਜੀ ਕਲਕੱਤੇ ਗੱਡੀ 'ਚ ਸਵਾਰ ਹੋ ਕੇ ਨਾਲ ਸੰਗੀ ਬਹਿੰਗਮ ਨਾਲ ਬਾਬਾ ਜੀ ਜਾ ਰਹੇ ਨੇ ਤੇ ਰਸਤੇ ਦੇ ਵਿੱਚ ਇੱਕ ਬਹੁਤ ਭਾਰੀ ਇਕੱਠ, ਬਾਬਾ ਜੀ ਦੀ ਗੱਡੀ ਰੁਕ ਗਈ ਤੇ ਕਹਿਣ ਲੱਗੇ, ਬਾਬਾ ਜੀ ਕਹਿਣ ਲੱਗੇ ਸੰਗਤ ਨੂੰ ਨੇੜੇ ਹੋ ਕੇ, ਸੰਗਤ ਨੇ ਦੇਖਿਆ ਵੀ ਮਹਾਂਪੁਰਖ ਨੇ ਕੋਈ, ਤਾਂ ਬਾਬਾ ਜੀ ਕਹਿਣ ਲੱਗੇ ਇਕੱਠ, ਤਾਂ ਸੰਗਤ ਕਹਿਣ ਲੱਗੇ ਬਾਬਾ ਜੀ ਇੱਥੇ ਇੱਕ ਬਹੁਤ ਵੱਡਾ ਜਾਦੂਗਰ ਆ ਜਿਹੜਾ ਕਲਕੱਤੇ ਦਾ ਸਭ ਤੋਂ ਵੱਡਾ ਜਾਦੂਗਰ ਆ, ਉਹ ਆਪਦਾ ਜਾਦੂ ਦਾ ਖੇਡ ਦਿਖਾ ਰਿਹਾ ਏ, ਉਹ ਵੱਡੇ ਵੱਡੇ ਕੰਮ ਕਰਦਾ, ਜਿਉਂਦੇ ਬੰਦਿਆਂ ਨੂੰ ਆਰਿਆਂ ਦੇ ਨਾਲ ਵਿਚਾਲਿਓਂ ਚੀਰ ਕੇ ਤੇ ਦੁਬਾਰਾ ਜੋੜ ਦਿੰਦਾ। ਬਾਬਾ ਜੀ ਕਹਿੰਦੇ ਅੱਛਾ। ਬਾਬਾ ਜੀ ਮੁਸਕਰਾਉਣ ਲੱਗੇ, ਕਹਿੰਦੇ ਅੱਛਾ। ਸੋ ਜਦੋਂ ਉਹ ਜਾਦੂਗਰ ਨੇ ਤੱਕਿਆ ਕੋਈ ਸਾਧੂ ਨੇ ਵੀ ਚਲੋ ਇਹਨਾਂ ਨੂੰ ਵੀ ਦੇਖ ਲੈਂਦੇ ਆ, ਤੇ ਉਹ ਆਪਣੇ ਜੋਰਾਂ ਸ਼ੋਰਾਂ ਨਾਲ ਕਰਤੱਬ ਦਿਖਾਉਣ ਲੱਗਿਆ, ਜੋਰਾਂ ਸ਼ੋਰਾਂ ਨਾਲ ਕਰਤੱਬ ਦਿਖਾਉਣ ਲੱਗਿਆ। ਲੱਕੜੀ ਲਈ ਦੋ ਤਿੰਨ ਵਾਰੀ ਆਰੇ ਤੇ ਚੀਰੀ ਅਤੇ ਆਦਿ ਇਹੋ ਜਿਹੇ ਕਰਤੱਬ ਕੀਤੇ। ਬਾਅਦ 'ਚ ਕੀ ਕੀਤਾ ਉਹਨੇ? ਉਹਨੇ ਕੋਈ 16-17 ਸਾਲ ਦੀ ਬੇਟੀ ਸੀ ਜਿਸ ਨੂੰ ਉਸਨੇ ਵਿਚਾਲਿਓਂ ਚੀਰ ਕੇ ਦੋ ਫਾੜੀਆਂ ਕਰ ਦਿੱਤੀਆਂ ਤੇ ਸੰਗਤ ਤਰਾਹ ਤਰਾਹ ਕਰਨ ਲੱਗੀ, ਧੰਨ ਬਾਬਾ ਜੀ, ਵਾਹਿਗੁਰੂ ਵਾਹਿਗੁਰੂ। ਸੰਗਤ ਦੇਖ ਕੇ ਇਹ ਅਲੌਕਿਕ ਦ੍ਰਿਸ਼ ਬੜੀ ਘਬਰਾਈ ਤੇ ਜਦੋਂ ਬਾਅਦ ਦੇ ਵਿੱਚ ਉਹ ਜੋੜਨ ਲੱਗਾ ਤੇ ਉਸਨੇ ਸੱਤ ਪਰਕਰਮਾ ਕਰਕੇ ਅੰਦਰ ਜਾ ਕੇ ਕਲਮਾ ਪੜ੍ਹੀਆਂ, ਅੰਦਰ ਕਲਮਾ ਪੜ੍ਹੀਆਂ, ਕਲਮਾ ਪੜ੍ਹ ਕੇ ਬਾਹਰ ਆਇਆ ਤੇ ਉਹ ਬੇਟੀ ਨੂੰ ਜਿਉਂਦੀ ਕਰਨ ਲੱਗਾ ਤਾਂ ਉਸ ਦੇ ਵਿੱਚ ਸਵਾਸ ਨਾ ਪਏ। ਉਹਦੇ ਦਿਮਾਗ 'ਚ ਆਈ ਸ਼ਾਇਦ ਕੋਈ ਕਲਮਾਂ ਦੇ ਵਿੱਚ ਕਮੀ ਰਹਿ ਗਈ ਹੋਵੇ। ਉਹ ਦੁਬਾਰਾ ਫੇਰ ਪਰਕਰਮਾ ਕਰਦਾ ਹੈ ਤੇ ਉਸੇ ਤਰ੍ਹਾਂ ਬੇਟੀ ਨੂੰ ਆ ਕੇ ਫੇਰ ਜਿੰਦਾ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹ ਬੇਟੀ ਜਿੰਦਾ ਨਹੀਂ ਹੁੰਦੀ ਤੇ ਘਬਰਾ ਜਾਂਦਾ, ਘਬਰਾ ਜਾਂਦਾ। ਤਾਂ ਬਾਬਾ ਜੀ ਗੱਡੀ ਦੇ ਵਿੱਚ ਮੁਸਕਰਾ ਰਹੇ ਨੇ, ਬਾਬਾ ਜੀ ਮੁਸਕਰਾ ਰਹੇ ਨੇ ਤੇ ਉਹ ਜਦੋਂ ਤੀਸਰੀ ਵਾਰ ਬਾਹਰ ਆਉਂਦਾ ਤੇ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਤੇ ਸਿੱਧਾ ਬਾਬਾ ਜੀ ਦੀ ਗੱਡੀ ਅੰਨੀ ਨੂੰ ਆ ਰਿਹਾ ਤੇ ਬਾਬਾ ਜੀ ਨੂੰ ਕਹਿਣ ਲੱਗਾ, ਬਾਬਾ ਜੀ ਕਿਰਪਾ ਕਰੋ, ਮੇਰਾ ਜਾਦੂ ਚੱਲ ਨਹੀਂ ਰਿਹਾ। ਤੇ ਉਹਨੂੰ ਕੀ ਪਤਾ ਸੀ ਵੀ ਮੇਰਾ ਤਾਂ ਕਿਸੇ ਵੱਡੇ ਜਾਦੂਗਰ ਨਾਲ ਵਾਹ ਪੈ ਗਿਆ। ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਮੁਸਕਰਾਉਣ ਲੱਗੇ, ਕਹਿਣ ਲੱਗੇ ਗੁਰਬਾਣੀ ਦੀ ਪੰਕਤੀ ਹੈ, ਸਤਿਗੁਰ ਮੇਰਾ ਸਦਾ ਪ੍ਰਿਤਪਾਲੈ, ਸਤਿਗੁਰ ਮੇਰਾ ਮਾਰ ਜਵਾਲੈ। ਬਾਬਾ ਜੀ ਕਹਿਣ ਲੱਗੇ, ਤੂੰ ਤਾਂ ਰੱਬ ਦੀ ਬਰਾਬਰੀ ਕਰ ਰਿਹਾ ਬਈ, ਰੱਬ ਦਾ ਸ਼ਰੀਕ ਬਣ ਰਿਹਾ। ਵੀ ਗੁਰਬਾਣੀ ਦੀ ਪੰਕਤੀ ਆ, ਤੂੰ ਤਾਂ ਰੱਬ ਦਾ ਸ਼ਰੀਕ ਬਣ ਰਿਹਾ। ਤੇ ਬੇਨਤੀ ਕਰਨ ਲੱਗਾ, ਸੱਚੇ ਪਾਤਸ਼ਾਹ ਰਹਿਮਤ ਕਰੋ, ਕਿਰਪਾ ਕਰੋ। ਅੰਦਰੋਂ ਅੰਦਰੀ ਮਨ ਦੇ ਵਿੱਚ ਸੋਚਦਾ, ਜਿਹੜਾ ਇਹ ਜਾਦੂ ਦਾ ਸਮਾਂ ਮੇਰਾ ਇੰਨੇ ਮਿੰਟ ਦਾ ਬਾਕੀ ਰਹਿ ਗਿਆ, ਜੇ ਇਹ ਮਿੰਟ ਲੰਘ ਗਏ ਤੇ ਕੁੜੀ ਨੇ ਦੁਬਾਰਾ ਜਿਉਂਦੀ ਨਹੀਂ ਹੋਣਾ। ਸੋ ਉਹ ਇਸੇ ਤਰ੍ਹਾਂ ਬਾਬਾ ਜੀ ਨੇ ਉਸ ਦੇ ਮਨ ਦੀ ਪੱਤਰੀ ਪੜ੍ਹੀ। ਬਾਬਾ ਜੀ ਕਹਿਣ ਲੱਗੇ, ਸੱਚ ਨਾਲ ਜੋੜੋ ਸੰਗਤ ਨੂੰ, ਸੱਚ ਨਾਲ ਜੋੜੋ, ਇਹ ਝੂਠੀਆਂ ਗੱਲਾਂ ਦੇ ਵਿੱਚ ਕੋਈ ਫਾਇਦਾ ਨਹੀਂ। ਬਾਬਾ ਜੀ ਕਹਿੰਦੇ, ਕੋਈ ਗੱਲ ਨਹੀਂ, ਘਬਰਾ ਨਾ, ਤੂੰ ਦੁਬਾਰਾ ਕਲਮਾ ਪੜ੍ਹ, ਫਿਰ ਜਿਉਂਦੀ ਹੋ ਜਾਵੇਗੀ। ਤੂੰ ਅੰਦਰ ਜਾਣ ਲੱਗਾ। ਬਾਬਾ ਜੀ ਕਹਿੰਦੇ, ਨਹੀਂ, ਇਹ ਰੱਬ ਦਾ ਕਾਰਜ ਹੈ। ਕਹਿੰਦੇ, ਸਾਰਿਆਂ ਦੇ ਸਾਹਮਣੇ ਬੈਠ ਕੇ ਕਲਮਾ ਪੜ੍ਹ, ਸਾਰਿਆਂ ਦੇ ਸਾਹਮਣੇ ਬੈਠ ਕੇ ਕਲਮਾ ਪੜ੍ਹ। ਉਸਨੇ ਇਸੇ ਤਰ੍ਹਾਂ ਹੀ ਕੀਤਾ, ਕਲਮਾ ਪੜ੍ਹੀਆਂ ਤੇ ਉਹ ਜਿਹੜੀ ਲੜਕੀ ਸੀ ਉਹ ਉੱਠ ਕੇ ਬੈਠ ਗਈ। ਸੋ ਇਸ ਤਰ੍ਹਾਂ ਦੇ ਸਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ। ਫਿਰ ਉਹਨਾਂ ਦਾ ਬੱਚਾ ਸੀਗਾ ਕੋਈ 16-17 ਸਾਲ ਦਾ, ਉਹ ਜਾਦੂਗਰ ਦਾ। ਫਿਰ ਉਹ ਇੰਨਾ ਪ੍ਰਭਾਵਿਤ ਹੋਇਆ, ਉਹ ਬਾਬਾ ਜੀ ਦੇ ਨਾਲ ਹੀ ਦੱਸਦੇ ਆ ਵੀ ਨਾਨਕਸਰ ਆ ਗਿਆ। ਉਹਨੇ ਆ ਕੇ ਅੰਮ੍ਰਿਤ ਪਾਨ ਕੀਤਾ ਤਾਂ ਉਹਦਾ ਨਾਂ ਰੱਖਿਆ ਗਿਆ ਅਜੀਤ ਸਿੰਘ ਬੰਗਾਲੀ। ਉਹ ਇੱਥੇ ਬਾਬਾ ਜੀ ਦੇ ਅਸਥਾਨ ਤੇ ਸੇਵਾ ਵੀ ਕਰਦੇ ਰਹੇ ਤੇ ਬਾਬਾ ਜੀ ਦੇ ਅਖੀਰਲੇ ਸਮੇਂ ਤੇ ਵੀ ਉਹ ਜਾਦੂਗਰ ਜਿਹੜਾ ਸੀ ਹਰੀਕੇ ਪੱਤਣ ਵੀ ਦੱਸਦੇ ਆ ਵੀ ਸੰਗਤ ਨੂੰ ਲੈ ਕੇ ਕਲਕੱਤੇ ਤੋਂ ਪਹੁੰਚਿਆ। ਸੋ ਇਸ ਤਰ੍ਹਾਂ ਦੇ ਸਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ। ਉਹਨਾਂ ਨੇ ਜਰੇ ਜਰੇ ਨੂੰ ਭਾਗ ਲਾਏ, ਜਿੱਥੇ ਵੀ ਗਏ ਦੂਰ ਦੂਰ ਤੱਕ ਗਏ, ਸੰਗਤਾਂ ਨੂੰ ਪਿਆਰ ਦੇ ਨਾਲ ਖਿੱਚਿਆ। ਹੁਣ ਪ੍ਰਸ਼ਾਦਾ ਲੈ ਕੇ ਸੰਗਤਾਂ ਆਉਂਦੀਆਂ ਨੇ, ਕੋਈ ਦੇਹਰਾਦੂਨ ਤੋਂ ਆਉਂਦਾ ਪੂਰਨਮਾਸ਼ੀ ਨੂੰ, ਕੋਈ ਕਲਕੱਤੇ ਤੋਂ ਆਉਂਦਾ, ਪਟਨੇ ਤੋਂ, ਐਡੀ ਦੂਰੋਂ ਦੂਰੋਂ ਬਾਬਾ ਜੀ ਦੇ ਪਿਆਰ ਦੇ ਵਿੱਚ ਖਿੱਚੀ ਹੋਈ ਦੁਨੀਆ ਤੁਰੀ ਆਉਂਦੀ ਹੈ। ਸੋ ਆਓ ਉਸ ਪਿਆਰ ਦੇ ਵਿੱਚ ਬਾਬਾ ਗੇਜਾ ਸਿੰਘ ਨੇ ਆਪਣੀ ਕਲਮ ਤੋਂ ਲਿਖੀ ਹੈ ਕਵਿਤਾ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ। ਉਹਨਾਂ ਦੇ ਕਵੀਸ਼ਰੀ ਜਥੇ ਪਾਸੋਂ ਉਹ ਕਵਿਤਾ ਇਸ ਤਰ੍ਹਾਂ ਸਰਵਣ ਕਰੋ।
ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।
ਇਸ ਦਰੋਂ ਮਿਲੀ ਜਿੰਨਾ ਤਾਈਂ ਖੈਰ ਜੀ, ਨਾਮ ਜਪ ਕੇ ਤੇ ਹੋ ਗਏ ਨਰਵੈਰ ਜੀ। ਚੇਤੇ ਬਾਬਿਆਂ ਨੂੰ ਰੱਖਣ ਅੱਠੇ ਪਹਿਰ ਜੀ, ਜਸ ਬਾਬਾ ਜੀ ਦਾ ਹਰ ਵੇਲੇ ਹੈ ਉਚਾਰਦੇ। ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।
ਸੱਚੇ ਰੱਬ ਨਾਲ ਪਿਆਰ ਜਿੰਨਾ ਪਾ ਲਿਆ, ਲਾਭ ਜ਼ਿੰਦਗੀ ਦਾ ਉਹਨਾਂ ਨੇ ਉਠਾ ਲਿਆ।
ਇਹ ਜੀਵਨ ਹੈ ਸਫਲ ਬਣਾ ਲਿਆ। ਉਹ ਦਰਗਾਹ ਨੂੰ ਜਾਣਗੇ ਜੋ ਛਾਲਾਂ ਮਾਰਦੇ। ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।
ਉਹ ਕੰਮ ਘਰਾਂ ਦੇ ਦੁਨਿਆਵੀ ਸਭ ਛੱਡ ਕੇ, ਟਾਈਮ ਕੀਮਤੀ ਜੋ ਟਾਈਮ ਵਿੱਚੋਂ ਕੱਢ ਕੇ, ਇੱਥੇ ਮੰਗਦੇ ਹੈ ਖੈਰ ਝੋਲੀ ਅੱਡ ਕੇ। ਅਸਲ ਉਹ ਹੈ ਵਪਾਰੀ ਗੁਰੂ ਜੀ ਉਚਾਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।
ਇਸ ਦਰ ਤੇ ਜਿਨ੍ਹਾਂ ਦੇ ਸਿਰ ਝੁਕਦੇ, ਗੇੜੇ ਜੰਮਣ ਮਰਨ ਵਾਲੇ ਮੁੱਕਦੇ, ਕਦੇ ਰੋਕੇ ਨਾ ਕਿਸੇ ਤੋਂ ਉਹ ਰੁਕਦੇ। ਉਹ ਦਰਗਾਹ ਨੂੰ ਜਾਣ ਜਾਣ ਸਣੇ ਪਰਿਵਾਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।
ਉਹ ਜਿੰਨਾ ਰੱਬ ਨੂੰ ਅੱਖਾਂ ਦੇ ਨਾਲ ਤੱਕਿਆ, ਜਿੰਨਾ ਰੱਬ ਨੂੰ ਅੱਖਾਂ ਦੇ ਨਾਲ ਤੱਕਿਆ, ਪਿਆਰ ਉਹਨਾਂ ਤੋਂ ਨਾ ਜਾਵੇ ਕਦੇ ਟੱਕਿਆ। ਮਨ ਉਹਨਾਂ ਦਾ ਹੈ ਬਹੁਤ ਜ਼ਿਆਦੇ ਪੱਕਿਆ, ਉਹ ਬਣੇ ਹੋਏ ਪਾਲੂ ਰੱਬ ਸੱਚੇ ਯਾਰ ਦੇ। ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।
ਹੋਈ ਜਿਨ੍ਹਾਂ ਉੱਤੇ ਕਿਰਪਾ ਮਹਾਨ ਜੀ, ਸਿੱਖੀ ਜੀਵਨ ਜਿਨ੍ਹਾਂ ਨੂੰ ਮਿਲਿਆ ਦਾਨ ਜੀ, ਉਹ ਬਾਬਾ ਜੀ ਨੂੰ ਕਿਵੇਂ ਭੁੱਲ ਜਾਣ ਜੀ। ਚੇਤੇ ਰੱਖਦੇ ਉਹ ਬਾਬਾ ਜੀ ਨੂੰ ਨਹੀਂ ਵਿਸਾਰਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।
ਉਹ ਵੱਜੇ ਜਿਨ੍ਹਾਂ ਦੇ ਤੀਰ ਆਣੇ ਆਲੇ ਜੀ, ਨਾਗ ਕੀਲ ਕੇ ਪਟਾਰੀ ਵਿੱਚ ਪਾਲੇ ਜੀ, ਵਿੱਚ ਪਿਆਰ ਦੇ ਹੋਏ ਮਤ ਵਾਲੇ ਜੀ। ਜਦ ਬਾਬਾ ਜੀ ਦੀ ਵਿੱਚ ਸਮਾਂ ਉਹ ਗੁਜ਼ਾਰਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।
ਧੰਨ ਧੰਨ ਮੇਰੇ ਬਾਬਾ ਜੀ ਪਿਆਰੇ ਜੀ, ਮੇਰੇ ਬਾਬਾ ਜੀ ਦੇ ਸੰਗੀ ਧੰਨ ਸਾਰੇ ਜੀ, ਜਿਨ੍ਹਾਂ ਤਨ ਮਨ ਬਾਬਾ ਜੀ ਤੋਂ ਵਾਰੇ ਜੀ, ਜਿਨ੍ਹਾਂ ਤਨ ਮਨ ਬਾਬਾ ਜੀ ਤੋਂ ਵਾਰੇ ਜੀ। ਦਾਸ ਗੇਜਾ ਸਿੰਘ ਜਨਮ ਉਹ ਸਵਾਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।